ਬਰਨਾਲਾ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਦਵਾਈਆਂ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਨਸ਼ੀਲੇ ਕੈਪਸੂਲ ਬਣਾਉਣ ਦਾ ਧੰਦਾ ਚੱਲ ਰਿਹਾ ਸੀ। ਸੋ ਐਸਟੀਐਫ ਪੰਜਾਬ ਅਤੇ ਬਰਨਾਲਾ ਪੁਲਿਸ ਨੇ ਸਾਂਝਾ ਆਪਰੇਸ਼ਨ ਕਰਕੇ ਫੈਕਟਰੀ ਦੇ ਵਿੱਚ ਛਾਪਾ ਮਾਰਿਆ। ਪਾਬੰਦੀਸ਼ੁਦਾ 95,000 ਪ੍ਰੀ ਗੈਬਲਿਨ 300 ਮਿਲੀਗ੍ਰਾਮ ਸਿਗਨੇਚਰ ਕੈਪਸੂਲ ਅਤੇ 2.17 ਲੱਖ ਟੈਂਪੇਟਾਡੋਲ ਕੈਪਸੂਲ। ਫੈਕਟਰੀ ਫਰਮ ਨੂੰ ਕੈਪਸੂਲ ਬਣਾਉਣ ਦੀ ਇਜਾਜ਼ਤ ਹੈ। ਇਹ ਕੈਪਸੂਲ ਨਸ਼ੇ ਦੇ ਤੌਰ ਤੇ ਵਰਤੇ ਜਾ ਰਹੇ ਹਨ। ਸੋ ਡੀਸੀ ਬਰਨਾਲਾ ਨੇ ਇਹਨਾਂ ਤੇ ਪਾਬੰਦੀ ਲਗਾ ਦਿੱਤੀ ਹੈ। ਪੁਲਿਸ ਨੇ ਫੈਕਟਰੀ ਦੇ ਵਿੱਚੋਂ ਕੈਪਸੂਲ ਬਣਾਉਣ ਦੇ ਵਿੱਚ ਵਰਤਿਆ ਜਾਣ ਵਾਲਾ ਕੱਚਾ ਮਾਲ, ਜਾਲੀ ਅਸ਼ਟਾਮ ਅਤੇ ਇੱਕ ਕਾਰ ਵੀ ਬਰਾਮਦ ਕੀਤੀ ਹੈ। ਸੋ ਪਤਨੀ ਸਮੇਤ 8 ਫੈਕਟਰੀ ਮਾਲਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਫੈਕਟਰੀ ਮਾਲਕ ਸਮੇਤ 4 ਗ੍ਰਿਫਤਾਰ ਕੀਤੇ ਗਏ ਨੇ। ਪੁਲਿਸ ਦੇ ਵੱਲੋਂ ਪੰਜਾਬ ਦੀਆਂ ਹੋਰ ਫੈਕਟਰੀਆਂ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਡੀਐਸਪੀ ਬਰਨਾਲਾ ਨੇ ਦਾਅਵਾ ਕੀਤਾ ਹੈ ਕਿ ਇਹ ਫੈਕਟਰੀ ਕਾਫੀ ਸਮੇਂ ਤੋਂ ਚੱਲ ਰਹੀ ਸੀ, ਪਰ ਪਿਛਲੇ ਇੱਕ ਮਹੀਨੇ ਤੋਂ ਫੈਕਟਰੀ ਦੇ ਵਿੱਚ ਨਸ਼ੀਲੇ ਕੈਪਸੂਲ ਬਣਾਉਣ ਦੀ ਸੂਚਨਾ ਵੀ ਮਿਲ ਰਹੀ ਸੀ। ਸੋ ਬਰਨਾਲਾ ਪੁਲਿਸ ਦੀ ਨਸ਼ਿਆਂ ਦੇ ਖਿਲਾਫ ਵੱਡੀ ਕਾਰਵਾਈ, ਦਵਾਈਆਂ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਚੱਲ ਰਿਹਾ ਧੰਦਾ, ਨਸ਼ੀਲੇ ਕੈਪਸੂਲ ਬਣਾਉਣ ਦਾ ਧੰਦਾ ਚੱਲ ਰਿਹਾ ਸੀ, ਜਿੱਥੇ ਕਿ ਐਸਟੀਐਫ ਪੰਜਾਬ ਅਤੇ ਬਰਨਾਲਾ ਪੁਲਿਸ ਦਾ ਸਾਂਝਾ ਆਪਰੇਸ਼ਨ, ਕੱਚਾ ਮਾਲ, ਜਾਲੀ ਅਸ਼ਟਾਮ ਅਤੇ ਇੱਕ ਕਾਰ ਵੀ ਬਰਾਮਦ ਕੀਤੀ ਗਈ ਹੈ।
ਇਨਫੋਰਮੇਸ਼ਨ ਸੀਗੀ, ਉਹਨਾਂ ਨੇ ਵੈਰੀਫਿਕੇਸ਼ਨ ਕੀਤੀ ਸੀ ਵੀ ਬਰਨਾਲਾ ਜ਼ਿਲ੍ਹੇ ਦੇ ਵਿੱਚ ਪ੍ਰੀਗਾਬਾਲਿਨ ਮੈਡੀਸਨ ਜਿਹੜੀ ਹੈਗੀ ਹੈ 300 mg, ਜੋ ਕਿ ਡੀਸੀ ਮੈਡਮ ਵੱਲੋਂ ਬੈਨ ਕੀਤੀ ਗਈ ਹੈ, ਉਹ ਮੈਨੂਫੈਕਚਰ ਹੋ ਰਹੀ ਹੈ। ਉਹਨਾਂ ਦੀ ਇਨਫੋਰਮੇਸ਼ਨ ਤੇ ਡਰੱਗ ਇੰਸਪੈਕਟਰ ਸੰਗਰੂਰ ਜ਼ੋਨ ਦੇ ਮੈਂਬਰ ਸਾਰੇ ਅਸੀਂ ਉਸ ਜਗ੍ਹਾ ਤੇ ਪਹੁੰਚੇ, ਜਿਹਦੇ ਫਰਮ ਦਾ ਨਾਮ ਹੈਗਾ ਐਲਜਨ ਫਾਰਮਾਸਿਊਟੀਕਲਸ ਪ੍ਰਾਈਵੇਟ ਲਿਮਟਿਡ, ਨਾਈਵਾਲਾ ਰੋਡ, ਬਰਨਾਲਾ। ਉਸ ਜਗ੍ਹਾ ਤੇ ਪਹੁੰਚ ਕੇ ਅਸੀਂ ਉਹਦੀ ਫਰਮ ਦੀ ਇਨਸਪੈਕਸ਼ਨ ਕੀਤੀ। ਫਰਮ ਵੱਲੋਂ ਪ੍ਰੀਗਾਬਾਲਿਨ ਜਿਹੜੀ 300 mg ਦੇ ਕੈਪਸੂਲ ਬਣਾਏ ਜਾ ਰਹੇ ਸੀਗੇ, ਮੌਕੇ ਤੇ ਉਹਨਾਂ ਨੇ ਸਟਾਕ ਕਰਕੇ ਰੱਖੇ ਸੀ, ਉਹ ਮੈਡੀਸਨ ਅਸੀਂ ਸੀਜ਼ ਕੀਤੀ ਆ। ਫਰਮ ਕੋਲ ਟਪੈਂਟਾਡੋਲ ਬਣਾਉਣ ਦੀ ਪਰਮਿਸ਼ਨ ਹੈ, ਬਟ ਉਹ ਜਿਹੜੀ ਪਰਮਿਸ਼ਨ ਆ ਆਊਟ ਆਫ ਪੰਜਾਬ ਸੇਲ ਕਰਨ ਦੀ ਹੈ। ਉਹ ਵੀ ਅਸੀਂ ਮੈਡੀਸਨ ਇਹਨਾਂ ਦਾ ਰਿਕਾਰਡ ਨਾ ਪੇਸ਼ ਕਰਨ ਕਰਕੇ ਅਸੀਂ ਜਿਹੜੀਆਂ ਮੈਡੀਸਨ ਨੇ ਇਹ ਸੀਜ਼ ਕਰ ਲਈਆਂ। ਪ੍ਰੀਗਾਬਾਲਿਨ 300 mg ਇਸਨੇ ਸਰੈਂਡਰ ਕੀਤੀ ਹੈ ਫਰਮ ਨੇ ਵੀ ਅਸੀਂ ਨਹੀਂ ਬਣਾਣੀ, ਲੇਕਿਨ ਇਹ ਕਿਸੇ ਹੋਰ ਮੈਨੂਫੈਕਚਰਿੰਗ ਫਰਮ ਜੋ ਕਿ ਕਾਂਗੜਾ ਦੇ ਵਿੱਚ ਹੈ, ਹਿਮਾਚਲ ਪ੍ਰਦੇਸ਼, ਉਸ ਫਰਮ ਦੇ ਨਾਮ ਤੇ ਇਹਨੇ ਬਣਾ ਕੇ ਸਟਾਕ ਕਰਕੇ ਰੱਖੀਆਂ ਹੋਈਆਂ ਸੀ। ਤੇ ਇਸ ਦਾ ਅਸੀਂ ਜੋ ਪੈਕਿੰਗ ਮਟੀਰੀਅਲ ਹੈ, ਇਸਨੇ ਬਣਾ ਕੇ ਰਾਤ ਨੂੰ ਉਹਨੂੰ ਸਵੇਰੇ ਸਾਈਡ ਤੇ ਆਪਣੀ ਮਸ਼ੀਨ ਦੇ ਕੋਲ ਹੀ ਪੈਕਿੰਗ ਮਟੀਰੀਅਲ ਪਿਆ ਸੀ, ਉਹ ਵੀ ਅਸੀਂ ਇਹਦਾ ਰੋਲਸ ਜਿਹੜੇ ਹੈਗੇ ਨੇ, ਵੇਸਟੇਜ ਜਿਹੜੀ ਹੈਗੀ ਹੈ, ਉਹ ਵੀ ਅਸੀਂ ਸੀਜ਼ ਕੀਤਾ। ਇਹਦੇ ਕੋਲ ਪ੍ਰੀਗਾਬਾਲਿਨ API ਵੀ ਸੀਗਾ ਮੌਜੂਦ, ਉਹਦਾ ਵੀ ਇਸਨੇ ਰਿਕਾਰਡ ਕੋਈ ਪੇਸ਼ ਨਹੀਂ ਕੀਤਾ, ਇਸ ਕਰਕੇ ਉਹ ਵੀ ਇਹਦੇ ਕੰਟੇਨਰ ਜਿਹੜੇ ਨੇ ਉਹ ਅਸੀਂ ਸੀਜ਼ ਕਰ ਲਏ ਨੇ।
ਹਾਂਜੀ, ਇਹ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਵੱਡੇ ਪੱਧਰ ਦੇ ਉੱਤੇ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਬਰਨਾਲਾ ਜ਼ਿਲ੍ਹੇ ਵਿੱਚ ਮਾਣਯੋਗ ਐਸਐਸਪੀ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਰੇ ਹੀ ਸਾਡੇ ਥਾਣੇ ਚੌਂਕੀਆਂ ਜਿਹੜੇ ਟੀਮਾਂ ਇਸ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਦੇ ਵਿੱਚ ਕੰਮ ਕਰ ਰਹੀਆਂ।
ਤੇ ਜੋ ਅੱਜ ਕੱਲ ਸਾਡੇ ਸਮਾਜ ਵਿੱਚ ਕਾਫੀ ਮਿਸਯੂਜ਼ ਹੋ ਰਿਹਾ ਕੁਝ ਸਿਗਨੇਚਰ ਕੈਪਸੂਲ, ਜਿਨ੍ਹਾਂ ਨੂੰ ਆਪਾਂ ਪ੍ਰੀ ਗੈਬਲਿਨ 300 mg ਵੀ ਕਹਿ ਦਿੰਦੇ ਆ, ਸੋ ਉਸ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮਾਨਯੋਗ ਡੀਸੀ ਬਰਨਾਲਾ ਵੱਲੋਂ ਵੀ ਇਹ ਜਿਹੜੇ ਕੈਪਸੂਲ ਨੇ, ਇਹਨਾਂ ਦੇ ਉੱਤੇ ਪਾਬੰਦੀ ਦੇ ਆਰਡਰ ਕੀਤੇ ਗਏ ਨੇ। ਸੋ ਸਾਨੂੰ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਬਰਨਾਲਾ ਨਾਈ ਵਾਲਾ ਰੋਡ ਦੇ ਉੱਤੇ ਇੱਕ ਅਲਜ਼ਾਨ ਫਾਰਮਾਸਿਊਟੀਕਲਸ ਪ੍ਰਾਈਵੇਟ ਲਿਮਟਿਡ ਨਾਮ ਦੀ ਫੈਕਟਰੀ ਹੈ, ਜੋ ਕਿ ਫਾਰਮਾਸਿਊਟੀਕਲਸ ਮੈਨੂਫੈਕਚਰ ਕਰਦੀ ਹੈ। ਤੇ ਸਾਨੂੰ ਇਹ ਇਤਲਾਹ ਮਿਲੀ ਸੀ ਕਿ ਇਹਨਾਂ ਵੱਲੋਂ ਪ੍ਰੀ ਗੈਬਲਿਨ 300 mg, ਜਿਨ੍ਹਾਂ ਦਾ ਇਹਨਾਂ ਕੋਲ ਲਾਇਸੈਂਸ ਨਹੀਂ ਹੈ, ਉਹ ਕੈਪਸੂਲਸ ਦੀ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਰੀਆਂ ਦਵਾਈਆਂ ਜੋ ਕਿ ਬਿਨਾਂ ਮਨਜ਼ੂਰੀ ਇਹਨਾਂ ਵੱਲੋਂ ਮੈਨੂਫੈਕਚਰਿੰਗ ਕੀਤੀ ਜਾਂਦੀ ਆ, ਗਲਤ ਤਰੀਕੇ ਦੇ ਨਾਲ ਸੇਲ ਪਰਚੇਜ਼ ਦੇ ਰਿਕਾਰਡ ਨਾਲ ਟੈਂਪਰਿੰਗ ਕਰਕੇ ਕਿਸੇ ਹੋਰ ਜਗ੍ਹਾ ਦੇ ਮੈਨੂਫੈਕਚਰਿੰਗ ਦੇ, ਜਿੱਥੇ ਦਾ ਇਹਨਾਂ ਕੋਲ ਮੈਨੂਫੈਕਚਰਿੰਗ ਲਾਇਸੈਂਸ ਹੈ, ਉਸ ਜਗ੍ਹਾ ਦੀ ਪੈਕੇਜਿੰਗ ਵਗੈਰਾ ਕਰਕੇ ਇਹਨਾਂ ਵੱਲੋਂ ਇਹ ਜਿਹੜੀ ਫਾਰਮਾਸਿਊਟੀਕਲਸ ਨੇ, ਉਹਨਾਂ ਦੀ ਸ਼ਿਪਮੈਂਟ ਕੀਤੀ ਜਾਂਦੀ ਹੈ। ਸੋ ਤੇ ਇਹ ਜਿਹੜੀ ਅਲਜ਼ਾਨ ਫਾਰਮਾਸਿਊਟੀਕਲਸ ਹੈਗੀ ਹੈ ਕੰਪਨੀ, ਇਹਦੇ ਜੋ ਡਾਇਰੈਕਟਰ ਨੇ, ਇਹਨਾਂ ਦੇ ਜੋ ਮਾਲਕ ਨੇ, ਉਹਨਾਂ ਦੇ ਬਾਰੇ ਪੰਜਾਬ ਦੀ ਸਾਡੇ ਐਸਟੀਐਫ ਵਿੰਗ ਕੋਲ ਵੀ ਪਹਿਲਾਂ ਵੀ ਉਹਨਾਂ ਕੋਲੇ ਕੁਝ ਲਿੰਕਸ ਸੀਗੇ, ਉਹਨਾਂ ਦੇ ਕੁਝ ਆਪਰੇਸ਼ਨ ਚੱਲ ਰਹੇ ਸੀ ਤੇ ਪਹਿਲਾਂ ਵੀ ਉਹਨਾਂ ਕੋਲ ਮੁਕੱਦਮੇ ਦਰਜ ਸੀਗੇ। ਸੋ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਐਸਟੀਐਫ ਦੀ ਟੀਮ ਨਾਲ ਵੀ ਇੱਕ ਜੁਆਇੰਟ ਆਪਰੇਸ਼ਨ STF Punjab ਦੀ ਟੀਮ ਅਤੇ ਸਾਡੇ ਥਾਣਾ ਸਿਟੀ ਬਰਨਾਲਾ ਦੇ ਮੁੱਖ ਅਫਸਰ ਇੰਸਪੈਕਟਰ ਬਲਜੀਤ।